ਦਸਮੇਸ਼ ਸਕੂਲ ਹੈਰੀਟੇਜ ਮੈਂ ਆਪਣਾ ਮਹਿਤਾ ਚੌਂਕ ਦੇ ਵਿਖੇ ਬੱਚੇ ਜਿਹੜੇ ਆ, ਅੱਠਵੀਂ ਕਲਾਸ ਦੇ ਬੱਚਿਆਂ ਨੇ ਬਹੁਤ ਵਧੀਆ ਪੋਜੀਸ਼ਨਾਂ ਜਿਹੜੀਆਂ ਹਾਸਲ ਕੀਤੀਆਂ ਨੇ। ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ। ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸਿਮਰਨਪ੍ਰੀਤ ਕੌਰ ਹੈ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਕੁਲਵੰਤ ਸਿੰਘ ਜੀ ਹੈ। ਮੇਰੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਹਰਜੀਤ ਕੌਰ ਜੀ ਹੈ। ਮੈਂ ਸੈਦੋ ਸੈਦੋਕੇ ਪਿੰਡ ਦੀ ਰਹਿਣ ਵਾਲੀ ਹਾਂ।
ਤੇ ਕਿਹੜੀ ਪੋਜੀਸ਼ਨ ਬੇਟਾ ਹਾਸਲ ਕੀਤੀ ਹੈ?
ਫਸਟ।
ਫਸਟ ਪੋਜੀਸ਼ਨ ਆਈ ਆ।
ਹਾਂਜੀ, first.
ਸਭ ਤੋਂ ਪਹਿਲਾਂ ਤੇ ਇਸ ਗੱਲ ਦੀਆਂ ਤੁਹਾਨੂੰ ਮੁਬਾਰਕਾਂ ਤੇ ਤੁਹਾਡੇ ਮਾਤਾ ਪਿਤਾ ਨੂੰ, ਸਮੂਹ ਸਟਾਫ ਸਕੂਲ ਨੂੰ ਮੁਬਾਰਕਾਂ।
Thank you.
ਤੇ ਬੇਟਾ, ਕੀ ਕਰਨਾ ਚਾਹੁੰਦੇ ਜੇ?
Thank you sir.
ਜਿਵੇਂ ਅੱਜ ਪਲੰਘ ਪੁੱਟੀ ਹੈ, ਤੋਂ ਅੱਗੇ ਕੀ ਪਲਾਂਘਾਂ ਪੁੱਟਣੀਆਂ ਚਾਹੁੰਦੇ ਜੇ?
ਸਰ, ਮੈਂ ਏਮ ਡਿਪਟੀ ਕਮਿਸ਼ਨਰ ਆ ਤੇ ਹੋਰ ਮੈਂ ਹੁਣ ਟੈਂਥ ਚ, ਪਲੱਸ ਟੂ ਚ ਵੀ ਹੁਣ ਮੈਰਿਟ ਲਵਾਂਗੀ ਤੇ ਫਿਰ ਮੰਜ਼ਿਲ ਤੇ ਪਹੁੰਚ ਸਕਾਂਗੀ ਤੇ ਫੇਰ ਹੀ।
ਬੈਸਟ ਵਿਸ਼।
ਹਾਂਜੀ।
ਹਾਂ, ਕੀ ਨਾਮ ਬੇਟਾ ਆਪਣਾ?
ਸਰ, ਮੇਰਾ ਨਾਮ ਗੁਰਵੀਨ ਕੌਰ ਹੈ। ਮੇਰੇ ਅ, ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਪਾਪਾ ਦਾ ਨਾਮ ਸਰਦਾਰ ਮਲਕੀਤ ਸਿੰਘ ਜੀ ਹੈ ਤੇ ਮੰਮਾ ਦਾ ਨਾਮ ਸ਼੍ਰੀਮਤੀ ਬਲਜਿੰਦਰ ਕੌਰ ਹੈ। ਤੇ ਮੇਰਾ ਸੁਪਨਾ ਇਹ ਹੈ ਕਿ ਅ, ਮੈਂ ਅੱਗੇ ਵੀ ਟੈਂਥ ਕਲਾਸ ਤੇ ਪਲੱਸ ਟੂ ਦੇ ਵਿੱਚ ਇੱਦਾਂ ਹੀ ਮੈਰਿਟ ਹਾਸਲ ਕਰਾਂ ਤੇ ਅ, ਇਹ ਤੋਂ ਅੱਗੇ ਪਲੱਸ ਟੂ ਤੋਂ ਬਾਅਦ ਯੂਪੀਐਸਸੀ ਦਾ ਪੇਪਰ ਕਲੀਅਰ ਕਰਕੇ ਤੇ ਆਈਪੀਐਸ ਬਣਾਂ।
ਸੋ ਬਹੁਤ ਵਧੀਆ, ਬੱਚਿਆਂ ਨੇ ਜਿਹੜਾ ਸੁਪਨਾ ਪਾਲਿਆ ਹੈ, ਸੁਪਨਾ ਲੈ ਕੇ ਅੱਗੇ ਵਧ ਰਹੇ ਨੇ, ਆਪਣੇ ਜਿੱਥੇ ਮਾਪਿਆਂ ਦਾ, ਸਕੂਲ ਦਾ ਨਾਮ ਰੌਸ਼ਨ ਕਰ ਰਹੇ ਨੇ। ਗੱਲਬਾਤ ਕਰਦੇ, ਕੀ ਨਾਮ ਬੇਟਾ ਆਪਣਾ?
ਸਮਰੀਤ ਕੌਰ ਸਰ। ਫਾਦਰ ਮੈਂ ਆਪਣਾ ਪਹਿਲਾਂ ਤਾਂ tenth and then plus two ਕਰਕੇ ਗ੍ਰੈਜੂਏਸ਼ਨ ਕਰਾਂਗੀ ਐਂਡ then ਮੈਂ ਵੀ ਚਾਹੁੰਦੀ ਹਾਂ ਕਿ ਮੈਂ ਇੱਕ ਆਈਏਐਸ ਆਫੀਸਰ ਬਣਾ, ਇੱਕ ਸਕਸੈਸਫੁਲ ਆਈਏਐਸ ਆਫੀਸਰ ਬਣਾ ਐਂਡ ਉਸ ਤੋਂ ਬਾਅਦ ਬਸ ਬਸ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ।
ਕੀ ਕਰਨਾ ਚਾਹੁੰਦੇ ਜੀ? ਤੇ ਮੰਮੀ ਪਾਪਾ ਦਾ ਨਾਂ ਕੀ ਆ?
ਸਰਦਾਰ ਗੁਰਵੰਤ ਸਿੰਘ ਐਂਡ ਸ਼੍ਰੀਮਤੀ ਹਰਪ੍ਰੀਤ ਕੌਰ ਜੀ।
ਤੇ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਹੋਰ ਨਾਮ ਰੌਸ਼ਨ ਕਰਨਾ ਚਾਹੁੰਦੇ ਜੀ?
ਹਾਂਜੀ ਸਰ।
ਤੇ ਪਿੰਡ ਕਿਹੜਾ ਹੈ?
ਰੰਗੜ ਨੰਗਲ, ਛੋਟਾ ਰੰਗੜ।
ਤੇ ਰੰਗੜ ਨੰਗਲ ਨੂੰ ਹੋਰ ਕਾਗਜ਼ਾਂ 'ਚ ਚਮਕਾਉਣਾ ਚਾਹੁੰਦੇ ਜੀ ਚੈਨਲ ਤੇ?
ਹਾਂਜੀ, ਸ਼ੋਰ ਸਰ, ਜ਼ਰੂਰ।
Sure?
ਹਾਂਜੀ।
ਗੱਲਬਾਤ ਕਰਦੇ ਹਾਂ ਸਕੂਲ ਦੇ ਮੈਨੇਜਮੈਂਟ ਕਮੇਟੀ ਦਾ ਸਾਡੇ ਸੀਨੀਅਰ ਸਾਥੀ ਟੱਕਰ ਸਾਹਿਬ। ਟੱਕਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਜੋ ਇੱਥੇ ਅੱਜ ਸਾਰੇ ਪ੍ਰੈਸ ਰਿਪੋਰਟਰ ਵੀਰ ਇੱਥੇ ਇਕੱਠੇ ਹੋਏ ਨੇ, ਕਿਉਂਕਿ ਅੱਜ ਦਾ ਸਮਾਂ ਜਿਹੜਾ ਬੜਾ ਸੁਭਾਗਾਂ ਵਾਲਾ ਹੈਗਾ ਕਿ ਅੱਜ ਸਾਡੇ ਸਕੂਲ ਦੇ ਵਿੱਚ ਜਿਹੜਾ ਅੱਠਵੀਂ ਕਲਾਸ ਦਾ ਰਿਜ਼ਲਟ ਆਇਆ ਹੈ ਸਾਡੇ ਸਕੂਲ ਦਾ, ਜੋ ਪੰਜਾਬ ਬੋਰਡ ਵੱਲੋਂ ਅਨਾਉਂਸ ਕੀਤਾ ਗਿਆ ਹੈ, ਸਾਡੇ ਸਕੂਲ ਦੀ ਜਿਹੜੀ ਬੇਟੀ ਹੈ, ਉਸਨੇ ਪੂਰੇ ਪੰਜਾਬ ਦੇ ਵਿੱਚੋਂ ਫਿਫਥ ਪੋਜੀਸ਼ਨ ਆਪਣੀ ਹਾਸਲ ਕਰਕੇ ਜਿੱਥੇ ਸਕੂਲ ਦਾ, ਜਿੱਥੇ ਟੀਚਰਸ ਦਾ ਅਤੇ ਆਪਣੇ ਮਾਤਾ ਪਿਤਾ ਦਾ ਦਾ ਜੋ ਨਾਮ ਹੈ ਉਹ ਰੌਸ਼ਨ ਕੀਤਾ ਹੈ। ਤਾਂ ਮੈਂ ਇਹ ਇੱਥੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਇੰਨੀ ਕੁ ਮਿਹਨਤ ਦੇ ਨਾਲ ਪੜ੍ਹਾਇਆ ਜਾਂਦਾ ਹੈ, ਇੰਨੀ ਕੁ ਲਗਨ ਦੇ ਨਾਲ ਪੜ੍ਹਾਇਆ ਜਾਂਦਾ ਹੈ ਕਿ ਮਤਲਬ ਇਸ ਸਾਲ ਨਹੀਂ, ਹਰ ਸਾਲ ਹੀ ਸਾਡੇ ਬੱਚੇ ਮੈਰਿਟਾਂ ਦੇ ਵਿੱਚ ਆਉਂਦੇ ਨੇ।
ਤੇ ਜਿਹੜੇ ਜਿਹੜੇ ਵੀ ਅ, ਇਸ ਇਲਾਕੇ ਦੇ ਵਿੱਚ ਹੋਰ ਵੀ ਬੱਚੇ ਨੇ ਜੋ ਅਲੱਗ-ਅਲੱਗ ਸਕੂਲਸ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਜੋ ਚਾਹੁੰਦੇ ਨੇ ਜੇ ਇੱਥੇ ਜਿੱਥੇ ਸਾਡੀ ਬੇਟੀਆਂ ਨੇ ਮੈਰਿਟਾਂ ਪੋਜੀਸ਼ਨ ਮੈਰਿਟ ਪੋਜੀਸ਼ਨਸ ਹਾਸਲ ਕੀਤੀਆਂ, ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਵੀ ਰਿਜ਼ਲਟਸ ਇਹਨਾਂ ਵਾਂਗ ਆਉਣ, ਤੇ ਸਾਡੇ ਸਕੂਲ ਦੇ ਵਿੱਚ ਆਓ, ਐਡਮਿਸ਼ਨ ਲਓ ਔਰ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਲਾਈਫ ਹੈ, ਉਹ ਹੋਰ ਵਧੀਆ ਬਣਾਓ।
ਬਹੁਤ ਬਹੁਤ ਧੰਨਵਾਦ ਜੀ। ਐਕਚੁਅਲੀ ਸਾਡੇ ਅੱਠਵੀਂ ਜਮਾਤ ਦੇ ਬੱਚੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਕੱਲ ਰਿਜ਼ਲਟ ਆਊਟ ਕੀਤਾ ਗਿਆ, ਉਹਦੇ ਵਿੱਚ ਤਿੰਨਾਂ ਬੱਚਿਆਂ ਨੇ ਸਟੇਟ ਮੈਰਿਟ ਲਈ ਆ। ਬੱਚੀ ਗੁਰਸਿਮਰ ਗੁਰਸਿਮਰਨਪ੍ਰੀਤ ਕੌਰ, ਇਹ ਪੰਜਾਬ ਤੋਂ ਪੰਜਵੇਂ ਨੰਬਰ ਤੇ ਰਹੀ ਆ, ਨੜਿੰਨਵੇਂ ਪੁਆਇੰਟ ਤੇਤੀ ਪਰਸੈਂਟ ਨੰਬਰ ਇਸ ਬੇਟੀ ਨੇ ਲਏ ਨੇ। ਗੁਰਵੀਨ ਕੌਰ, ਇਹ ਬੇਟੀ ਜਿਹੜੀ ਆ, ਇਹ ਪੰਜਾਬ ਚੋਂ ਬਾਰ੍ਹਵੇਂ ਸਥਾਨ ਤੇ ਰਹੀ ਆ, ਨੜਿੰਨਵੇਂ ਪੁਆਇੰਟ ਸਤਾਰਾਂ ਨੰਬਰ ਲੈ ਕੇ। ਤੇ ਬੇਟੀ ਸਮਰੀਤ ਕੌਰ, ਇਹ ਪੰਜਾਬ ਚੋਂ ਤੇਰ੍ਹਵੇਂ ਸਥਾਨ ਤੇ ਰਹੀ ਆ, ਅਠਾਨਵੇਂ ਪਰਸੈਂਟ ਨੰਬਰ ਲੈ ਕੇ। ਇਹ ਤਿੰਨੇ ਬੱਚੀਆਂ ਸਾਡੀਆਂ ਜਿਹੜੀਆਂ ਨੇ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਟੇਟ ਮੈਰਿਟ ਦੇ ਵਿੱਚ ਹੀ ਆਈਆਂ ਨੇ, ਜਿਹਦੇ ਕਰਕੇ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਸਾਹਿਬਾਨ ਪਹੁੰਚੇ ਨੇ ਸਾਰੇ ਇੱਥੇ ਔਰ ਸਾਰੇ ਟੀਚਰਾਂ ਦੀ ਮਿਹਨਤ ਆ। ਸਾਡੇ ਇਹ ਇਹ ਕਹਿ ਲਓ ਅਦਾਰੇ ਵਾਸਤੇ ਬੜਾ ਖੁਸ਼ੀ ਦਾ ਮੌਕਾ ਏ। ਸਾਡੀ ਤੇ ਇਹੋ ਤਮੰਨਾ ਹੈ ਕਿ ਇਹ ਬੱਚੇ ਜਿਹੜੇ ਨੇ, ਇਹ ਇਸੇ ਤਰ੍ਹਾਂ ਹੀ ਗਾਂਹ, ਜਿਸ ਤਰ੍ਹਾਂ ਇਹਨਾਂ ਨੇ ਅੱਠਵੀਂ ਦੇ ਵਿੱਚ ਸਟੇਟ ਦੇ ਵਿੱਚੋਂ ਪੋਜੀਸ਼ਨਸ ਪ੍ਰਾਪਤ ਕੀਤੀਆਂ ਨੇ, ਸਟੇਟ ਮੈਰਿਟਾਂ ਪ੍ਰਾਪਤ ਕੀਤੀਆਂ ਨੇ, ਅੱਗੇ ਵੀ ਆਪਣੀ ਲਾਈਫ ਦੇ ਵਿੱਚ ਇਹ ਵੱਡੀਆਂ ਪੁਲਾਂਘਾਂ ਪੁੱਟਣ, ਦਸਵੀਂ, ਬਾਰ੍ਹਵੀਂ, ਫਿਰ ਅੱਗੇ ਜੋ ਵੀ ਇਹਨਾਂ ਦਾ ਫਿਊਚਰ ਹੈ, ਇਹ ਇਸ ਅਦਾਰੇ ਦਾ, ਆਪਣੇ ਮਾਤਾ ਪਿਤਾ ਦਾ, ਜਿਨ੍ਹਾਂ ਪਿੰਡਾਂ ਦੇ ਬੱਚੇ ਵਸਨੀਕ ਨੇ, ਉਹਨਾਂ ਇਲਾਕਿਆਂ ਦਾ ਨਾਂ ਰੋਸ਼ਨ ਕਰਨ। ਸਾਡੀਆਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਨੇ ਤੇ ਤੁਸੀਂ
ਇਹਨਾਂ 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 ਬੱਚਿਆਂ ਦੇ ਹਵਾਲੇ ਨਾਲ ਤੁਸੀਂ ਹੋਰ ਦੂਸਰੇ ਜਿਹੜੇ ਸਟੂਡੈਂਟ ਨੇ ਤੁਹਾਡੇ ਸਕੂਲ ਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਵੇਖੋ, ਜਦੋਂ ਕੋਈ ਵੀ ਬੱਚਾ ਇਦਾਂ ਅਚੀਵਮੈਂਟ ਕੋਈ ਕਰਦਾ ਏ, ਉਹ ਆਪਣੇ ਮਾਤਾ ਪਿਤਾ ਦਾ, ਅਦਾਰੇ ਦਾ, ਇਲਾਕੇ ਦਾ ਨਾਮ ਤੇ ਰੋਸ਼ਨ ਕਰਦਾ ਏ, ਬਟ ਹੋਰ ਜੋ ਲੱਖਾਂ ਬੱਚੇ ਹੋਰ ਨੇ, ਹਜ਼ਾਰਾਂ ਬੱਚੇ ਇਸ ਇਲਾਕੇ ਦੇ ਵਿੱਚ ਨੇ, ਪੂਰੇ ਪੰਜਾਬ ਦੇ ਵਿੱਚ ਨੇ, ਮਤਲਬ ਹਰ ਇੱਕ ਦੇ ਲਈ ਉਹ ਪ੍ਰੇਰਨਾ ਸਰੋਤ ਹੁੰਦਾ ਏ ਹਰ ਇੱਕ ਲਈ। ਜੇ ਬੱਚਾ ਕੋਈ ਪੰਜਾਬ ਤੋਂ ਫਸਟ ਆਇਆ, ਕੋਈ ਸੈਕੰਡ ਆਇਆ, ਕੋਈ ਥਰਡ ਆਇਆ, ਉਹ ਇਹਨਾਂ ਵਾਸਤੇ ਪ੍ਰੇਰਨਾ ਸਰੋਤ ਨੇ, ਕਿਉਂਕਿ ਉਹ ਉਹਨਾਂ ਨੇ ਇਹਨਾਂ ਤੋਂ ਵੱਧ ਨੰਬਰ ਪ੍ਰਾਪਤ ਕੀਤੇ। ਨ- ਫਰਕ ਤਾਂ ਇੱਕ ਇੱਕ ਨੰਬਰ ਦਾ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਪਰ ਫਿਰ ਵੀ ਇੱਕ ਪੰਜਾਬ 'ਚ ਫਸਟ ਆ, ਇੱਕ ਸੈਕੰਡ ਆ, ਥਰਡ ਹੈ। ਹੁਣ ਜਿਹੜਾ ਬੱਚਾ ਪੰਜਾਬ 'ਚ ਪੰਜਵੇਂ ਨੰਬਰ ਤੇ ਆਇਆ, ਉਹਨੂੰ ਆਪਣੇ ਉੱਪਰਲੇ ਚਾਰਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਹਾਂ, ਇਹਨਾਂ ਤੋਂ ਪਿੱਛੇ ਕਿੰਨੇ ਬੱਚੇ ਨੇ, ਉਹਨਾਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਦੇਖੋ, ਇਹ ਤਾਂ ਹਰ ਇੱਕ ਬੱਚੇ ਵਾਸਤੇ ਰੋਲ ਮਾਡਲ ਨੇ ਤੇ ਮੈਂ ਇਸ ਕਰਕੇ ਇੱਕ ਵਾਰੀ ਫਿਰ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਜੋ ਸਟਾਫ ਹੈ ਸਾਡਾ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਕੋਆਰਡੀਨੇਟਰ ਸੀਗੇ, ਬਾਕੀ ਟੀਚਰਸ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਨੇ ਉਹਨਾਂ ਦੀ ਇਸ ਵੱਡੀ ਪ੍ਰਾਪਤੀ ਵਾਸਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ।
ਰੰਧਾਵਾ ਸਾਹਿਬ, ਅੱਜ ਬੜੀ ਖੁਸ਼ੀ ਦਾ ਮੌਕਾ ਹੈ, ਤੁਹਾਡੇ ਸਕੂਲ ਦੀਆਂ ਬੱਚੀਆਂ ਨੇ ਸਟੇਟ ਮੈਰਿਟ ਨਾਮ ਦਰਜ ਕਰਾਇਆ ਤੇ ਇਸ ਖੁਸ਼ੀ ਦੇ ਮੌਕੇ ਤੇ ਇਹ ਤੁਹਾਡਾ ਹੱਥੀਂ ਲਾਇਆ ਬੂਟਾ, ਇਹ ਸਕੂਲ ਹੈ, ਬਹੁਤ ਅਹ, ਲੰਬੇ ਸਮੇਂ ਤੋਂ ਤੁਸੀਂ ਮਿਹਨਤ ਕਰਦੇ ਆ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਅੱਜ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਅੱਜ ਮਨ ਕੰਟੈਂਟਡ ਹੈ, ਮਨ ਨੂੰ ਖੁਸ਼ੀ ਆ ਕਿ ਤਰਤਾਲੀ ਸਾਲ ਪਹਿਲਾਂ ਸ਼ੁਰੂ ਕੀਤਾ ਸਕੂਲ, ਭਾਵੇਂ ਪਹਿਲਾਂ ਵੀ ਮੈਰਿਟਾਂ 'ਚ ਆ ਚੁੱਕਾ ਵਾ, ਪਹਿਲਾਂ ਵੀ ਵਜ਼ੀਫੇ ਲੈ ਚੁੱਕਾ ਵਾ, ਅੱਜ ਵੀ ਲਿਆ, ਕਿ ਇਹਦੇ ਨਾਲ ਮਨ ਨੂੰ ਇੱਕ ਤਰ੍ਹਾਂ ਨਾਲ ਵਿਸ਼ਵਾਸ, ਮਨ ਦਾ ਜੋ ਇੱਕ ਲੋਕੋਮੋਟਿਵ ਸਪਿਰਿਟ ਲੈ ਕੇ ਚੱਲੇ ਸਾਂ ਸੰਨ ਤਿਹੱਤਰ ਦੇ ਵਿੱਚ, ਉਹ ਕਨਫਰਮਡ ਹੋਈ ਆ ਕਿ ਚਲੋ ਇਲਾਕਾ ਮੁੱਲ ਪਾਉਂਦਾ, ਬੱਚੇ ਮੁੱਲ ਪਾਉਂਦੇ ਆ, ਬੱਚੇ ਫਿਊਚਰ ਬਣਾਉਂਦੇ ਆ। ਕਿੰਨੇ ਬੱਚੇ ਆਈਏਐਸ ਹੋ ਗਏ ਨੇ, ਕਿੰਨੇ ਬੱਚੇ ਪੀਸੀਐਸ ਹੋ ਗਏ ਨੇ, ਕਿੰਨੇ ਬੱਚੇ ਇੰਸਪੈਕਟਰ ਬਣ ਗਏ, ਤੇ ਅੱਜ ਇਹ ਬੱਚੇ ਜੋ ਅੱਠਵੀਂ ਚ ਪੰਜਾਬ ਚੋਂ ਫਸਟ ਆਈ ਆ, ਇਹਨੂੰ ਵੇਖ ਕੇ ਮਨ ਭਾਵੁਕ ਵੀ ਹੁੰਦਾ ਵਾ ਕਿ ਉਹ ਦਿਨ ਵੀ ਆਉਣਗੇ ਜਦੋਂ ਇਹ ਬੱਚੀ ਕੋਈ ਨਾ ਕੋਈ ਇਹੋ ਜਿਹਾ ਰੈਂਕ ਹਾਸਲ ਕਰੇਗੀ। ਬਹੁਤ ਮਨ ਨੂੰ ਖੁਸ਼ੀ ਆ।
ਦੂਸਰੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੂਜੇ ਬੱਚਿਆਂ ਨੂੰ ਇਹੋ ਹੀ ਆ, ਕੱਲ੍ਹ ਇੱਕ ਬੱਚਾ ਪੰਜਾਬ ਤੋਂ ਜੋ ਫਸਟ ਆਇਆ ਵਾ ਰੋਪੜ ਜ਼ਿਲ੍ਹੇ ਦਾ, ਉਹਦੀ ਫੋਟੋ ਦਿਖਾਈ ਸੀ ਤੇ ਪੜ੍ਹ ਕੇ ਸੁਣਾਇਆ ਸੀ, ਸਾਰੇ ਪੰਜਾਬ ਚੋਂ, ਸਾਰੇ ਯੂਪੀਐਸ ਦੀ ਇਮਤਿਹਾਨ ਵਿੱਚੋਂ ਆਈਏਐਸ ਪ੍ਰੀਖਿਆ ਪੰਜਾਬ ਦਾ ਇੱਕ ਬੱਚਾ ਆਇਆ ਫਸਟ, ਤੇ ਉਹਦਾ ਜੀਵਨ ਸੁਣਾਇਆ ਸੀ ਤੇ ਬੱਚਿਆਂ ਨੂੰ ਪ੍ਰੇਰਨਾ ਇਹੋ ਦਿੱਤੀ ਸੀ। ਉਹਨੇ ਉਹ ਲਿਖਿਆ ਕਿ ਮੈਂ ਟਿਊਸ਼ਨਾਂ ਕਰਦਾ ਸਾਂ, ਨੌਵੀਂ ਤੋਂ ਉਹਦੇ ਪਿਓ ਦੀ ਡੈਥ ਹੋ ਗਈ ਸੀ ਤੇ ਫਿਰ ਵੀ ਉਹ ਟਿਊਸ਼ਨਾਂ ਕਰ ਕਰ, ਉਹਦੀ ਮਾਂ ਮਿਹਨਤ ਕਰ ਕਰ, ਤੇ ਉਹ ਜੀਵਨੀ ਸੁਣਾ ਕੇ ਤੇ ਅੱਜ ਇਹ ਗੱਲ ਫਿਰ ਰਿਪੀਟ ਕੀਤੀ ਗਈ ਹੈ ਕਿ ਬੱਚਿਓ ਮਿਹਨਤ ਕਰੋ, ਵਿਦੇਸ਼ਾਂ ਨੂੰ ਜਾਓ, ਚਲੋ ਜੇ ਕਿਸੇ ਦੇ ਹਾਲਾਤ ਨੇ ਜਾਣ ਤੇ ਜਾਵੇ, ਪਰ ਇੱਥੇ ਮਿਹਨਤ ਕਰੋਗੇ ਤੇ ਇੱਥੇ ਬੱਚਿਓ ਤੁਹਾਡਾ ਫਿਊਚਰ ਬਣ ਸਕਦਾ, ਇੱਥੇ ਓਪਰਚੁਨਿਟੀਆਂ ਨਿਕਲ ਸਕਦੀਆਂ। ਮਿਹਨਤੀ ਬਣੋ, ਆਪਣੇ ਕੰਮ 'ਚ ਡਿਸਪਲਿਨਡ ਇੱਕ ਕਾਇਮ ਕਰੋ, ਇੱਕ ਸਵੈ ਚੇਤਨਾ ਪੈਦਾ ਕਰੋ। ਮੈਂ ਇਹ ਸੁਣਾ ਦਵਾਂਗਾ।
ਬਹੁਤ ਸ਼ੁਕਰੀਆ ਜੀ।
ਧੰਨਵਾਦ ਪੱਤਰਕਾਰਾਂ ਦਾ ਵੀ ਆ, ਜਿਹੜੇ ਵੀਰ ਅਖਬਾਰਾਂ 'ਚ ਜਦੋਂ ਕੋਈ ਫੰਕਸ਼ਨ ਹੁੰਦਾ, ਜਦੋਂ ਕੋਈ ਸਕੂਲ ਦੀ ਸੋਭਾ ਦਾ ਸਮਾਂ ਆਉਂਦਾ ਵਾ, ਕਨਵੇ ਕਰਦੇ ਆ। ਇਹ ਇਹਨਾਂ ਦਾ ਵੀ ਆ, ਕਿਉਂਕਿ ਕੋਈ ਸ਼ਾਬਾਸ਼ ਕਹਿਣ ਵਾਲਾ ਅਖਾੜੇ 'ਚ ਘੋਲਚੀ ਤਾਂ ਹੀ ਘੁਲਦਾ, ਬਾਰਡਰ 'ਤੇ ਸਿਪਾਹੀ ਤਾਂ ਹੀ ਲੜਦਾ ਜੇ ਉਹਨੂੰ ਕੋਈ ਨਾ ਕੋਈ ਪਿੱਛੇ ਥਾਪੜਾ ਦੇਣ ਵਾਲਾ ਵੀ ਹੋਵੇ। ਪੱਤਰਕਾਰ ਵੀਰ ਵੀ, ਮੈਨੂੰ ਖੁਸ਼ੀ ਆ ਤੁਸੀਂ ਸਾਰੇ ਅੱਜ ਆਏ ਹੋ ਤੇ ਤੁਸੀਂ ਵੀ ਸਾਨੂੰ ਥਾਪੜਾ ਦਿੰਦੇ ਹੋ, ਤੁਹਾਡਾ ਵੀ ਸਭਨਾਂ ਦਾ ਧੰਨਵਾਦ।
ਧੰਨਵਾਦ, ਸ਼ੁਕਰੀਆ।